ਕਾਂਗਰਸ ਪ੍ਰਧਾਨ Sonia ਗਾਂਧੀ ਤੇ ਲਗਾਤਾਰ ਉਹਨਾਂ ਦੀ ਪਾਰਟੀ ਵੱਲੋਂ ਹੀ ਵਾਰ ਕੀਤੇ ਜਾ ਰਹੇ ਨੇ। ਕਾਂਗਰਸ ਵਰਕਿੰਗ ਕਮੇਟੀ ਦੇ ਸਾਬਕਾ ਮੈਂਬਰ ਜਗਮੀਤ ਸਿੰਘ ਬਰਾੜ ਨੇ Sonia ਗਾਂਧੀ ਅਤੇ Rahul Gandhi ਖਿਲਾਫ ਬਿਆਨ ਦੇ ਕੇ ਸਿਆਸੀ ਹਲਕੇ 'ਚ ਹੰਗਾਮਾ ਖੜਾ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਲੋਕਸਭਾ ਚੋਣਾਂ ਵਿੱਚ ਹਾਰ ਤੋਂ ਬਾਅਦ Sonia ਤੇ ਰਾਹੁਲ ਨੂੰ ਦੋ ਸਾਲ ਦੀ ਛੁੱਟੀ ਲੈ ਲੈਣੀ ਚਾਹੀਦੀ ਹੈ। ਪੰਜਾਬ ਤੋਂ ਸਾਂਸਦ ਰਹਿ ਚੁੱਕੇ ਬਰਾੜ ਨੇ ਕਿਹਾ ਹੈ ਕਿ A I C C ਦੇ ਮਹਾਸਕੱਤਰਾਂ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਨਵੇਂ ਹੱਥਾਂ ਵਿੱਚ ਕਮਾਨ ਸੌਂਪ ਦੇਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਹੈ ਕਿ ਮੈਂ ਇੱਕ ਕਾਂਗਰਸੀ ਦੇ ਤੌਰ ਤੇ ਇਹ ਗੱਲ ਕਹਿ ਰਿਹਾ ਹਾਂ ਕਿਉਂਕਿ ਮੈਂ ਪਾਰਟੀ ਨੂੰ ਕਈ ਸਾਲ ਦਿੱਤੇ ਹਨ। ਉਹਨਾਂ ਕਿਹਾ ਕਿ ਹਾਰ ਲਈ ਸਿਰਫ Sonia ਤੇ ਰਾਹੁਲ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾਣਾ ਚਾਹੀਦਾ, ਇਸ ਲਈ ਸਭ ਦੀ ਸਮੂਹਿਕ ਜ਼ਿੰਮੇਵਾਰੀ ਬਣਦੀ ਹੈ। ਉਹਨਾਂ ਨੇ ਕਿਹਾ ਕਿ ਕਈ ਸਾਲ ਤੱਕ ਪਾਰਟੀ ਪ੍ਰਧਾਨ ਰਹਿ ਕੇ ਕੋਈ ਦੋ ਸਾਲ ਲਈ ਬ੍ਰੇਕ ਲੈ ਲਵੇ ਤਾਂ ਇਸ ਵਿੱਚ ਕੋਈ ਬੁਰੀ ਚੀਜ਼ ਨਹੀਂ ਹੈ, ਇਸ 'ਚ ਕੋਈ ਇਤਰਾਜ਼ ਨਹੀਂ ਹੈ ਜੇਕਰ ਦੋ ਸਾਲਾਂ ਦਾ ਬ੍ਰੇਕ ਲਿਆ ਜਾਵੇ। ਬਰਾੜ ਮੁਤਾਬਕ ਜੇਕਰ Sonia ਦੋ ਸਾਲ ਲਈ ਅਹੁਦਾ ਛੱਡਦੀ ਹੈ ਤਾਂ ਪਾਰਟੀ ਦੇ ਲੋਕ ਉਹਨਾਂ ਨੂੰ ਜ਼ਿਆਦਾ ਸਵੀਕਾਰ ਕਰਨਗੇ ਅਤੇ ਉਹ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਵਾਪਸੀ ਕਰ ਸਕਦੇ ਨੇ। ਸੋ ਜਗਮੀਤ ਬਰਾੜ ਨੇ ਇਹ ਬਿਆਨ ਦਿੱਤਾ, ਜਿਸ ਤੋਂ ਬਾਅਦ ਸਿਆਸੀ ਗਲਿਆਰੇ ਦੇ ਵਿੱਚ ਉਥਲ-ਪੁਥਲ ਮਚ ਚੁੱਕੀ ਹੈ। ਇਸ ਤੋਂ ਪਹਿਲਾਂ ਨਟਵਰ ਸਿੰਘ ਨੇ ਵੀ ਹਾਲ ਹੀ ਵਿੱਚ ਇੱਕ ਕਿਤਾਬ ਲਿਖਣੀ ਸ਼ੁਰੂ ਕੀਤੀ ਹੈ, ਜਿਸ ਨੂੰ ਜਲਦੀ ਉਹ ਰਿਲੀਜ਼ ਕਰਨ ਵਾਲੇ ਨੇ, One Life Is Not Enough। ਉਸ ਵਿੱਚ ਵੀ Sonia ਗਾਂਧੀ ਦੇ ਕਈ ਚਿਹਰਿਆਂ ਤੋਂ ਪਰਦਾ ਉਹਨਾਂ ਨੇ ਉਠਾਉਣ ਦੀ ਗੱਲ ਆਖੀ ਹੈ।